ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਆ ਜੀ ਆਪਾਂ ਨੇ ਘਰੇ ਫਿੰਗਰ ਪਕੌੜਾ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਆਲੂਆਂ ਦੇ ਬਣਾਏ ਆਪਾਂ ਨੇ ਇਹ, ਆਹ ਦੇਖੋ ਜੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਿਲਕੁਲ ਈਜ਼ੀ ਸਿੰਪਲ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ ਜੀ ਫਿੰਗਰ ਪਕੌੜੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ। ਫਿੰਗਰ ਪਕੌੜੇ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਆਲੂ, ਜਿਹੜੇ ਕਿ ਮੈਂ ਛਿੱਲ ਲਏ ਆ ਚੰਗੀ ਤਰ੍ਹਾਂ ਧੋ ਕੇ, ਠੀਕ ਹੈ ਜੀ। ਆਲੂ ਆ ਜਿਹੜੇ ਤੁਸੀਂ ਥੋੜ੍ਹੇ ਜਿਹੇ ਬੜੇ ਸਾਈਜ਼ ਦੇ ਲੈਣੇ ਆ, ਕਿਉਂਕਿ ਆਪਾਂ ਨੇ ਇਹਨਾਂ ਦੀ ਕਟਿੰਗ ਆ ਜਿਹੜੀ ਕਰਨੀ ਆ ਫਿੰਗਰ ਵਾਲੀ, ਠੀਕ ਹੈ ਜੀ। ਬਹੁਤ ਹੀ ਵਧੀਆ ਬਣਦੇ ਆ ਇਹ, ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਘਰੇ। ਤੇ ਲਓ ਜੀ, ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਨੇ ਕਿਵੇਂ ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਸਾਈਡਾਂ ਉਤਾਰ ਦੂੰਗੇ ਇਹ, ਤੇ ਤੁਸੀਂ ਜੇ ਨਾ ਉਤਾਰਨੀਆਂ ਹੋਈਆਂ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ। ਤੁਸੀਂ ਜਿਹੜਾ ਵੇਸਟ ਹੋ ਗਿਆ ਇਹਨੂੰ ਸਬਜ਼ੀ ਦੇ ਵਿੱਚ ਵਰਤ ਲਿਓ। ਤੇ ਲਓ ਜੀ, ਇੱਦਾਂ ਇਹਨਾਂ ਨੂੰ ਆਪਾਂ ਨੇ ਹੁਣ ਚੌਰਸ ਲਿਆ ਕਰ ਐਨ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਫਿੰਗਰ ਕੱਟਾਂਗੇ ਇਸ ਤਰੀਕੇ ਨਾਲ, ਜਿਹੜੇ ਆਪਾਂ ਨੇ ਆਲੂ ਇਹ ਕੱਟਣੇ ਆ, ਠੀਕ ਹੈ ਜੀ, ਲੰਬੇ ਲੰਬੇ। ਤੇ ਇਹ ਆਪਾਂ ਨੇ ਜਿਹੜੇ ਆਮ ਨੋਰਮਲ ਫਿੰਗਰ ਹੁੰਦੇ ਆ, ਉਹਦੇ ਨਾਲੋਂ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਮੋਟੇ ਕੱਟੂਗੇ, ਨੋਰਮਲ ਜੇ, ਇਸ ਤਰੀਕੇ ਦੇ, ਕਿਉਂਕਿ ਅਸੀਂ ਜਦੋਂ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਉਂਦੇ ਆ, ਠੀਕ ਹੈ ਜੀ, ਇਸ ਤਰੀਕੇ ਦੇ ਬਣਾਉਂਦੇ ਆ ਇਹਨਾਂ ਨੂੰ। ਤੇ ਲਓ ਜੀ, ਇਸ ਤਰੀਕੇ ਦੇ ਆਪਾਂ ਨੇ ਜਿਹੜੇ ਫਿੰਗਰ ਆ ਉਹ ਕੱਟ ਲੈਣੇ ਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਇਸ ਤਰੀਕੇ ਦੇ ਫਿੰਗਰ ਆ ਜਿਹੜੇ ਆਪਾਂ ਕੱਟ ਲੂੰਗੇ। ਤੇ ਲਓ ਜੀ, ਫਿੰਗਰ ਆ ਜਿਹੜੇ ਆਪਣੇ ਕੱਟੇ ਗਏ ਆ, ਤਿੰਨ ਆਲੂ ਕੱਟੇ ਆ ਜੀ, ਠੀਕ ਆ ਜੀ। ਤੁਸੀਂ ਕੁਆਂਟੀਟੀ ਆ ਜਿਹੜੀ ਆਪਣੇ ਹਿਸਾਬ ਨਾਲ ਲੈ ਲਿਓ। ਤੇ ਇਹਨਾਂ ਨੂੰ ਹੁਣ ਆਪਾਂ ਪਾਣੀ ਦੇ ਵਿੱਚ ਡੋਬ ਕੇ ਰੱਖ ਦੂੰਗੇ ਤਾਂ ਜੋ ਇਹ ਕਾਲੇ ਨਾ ਹੋਣ। ਤੇ ਹੁਣ ਆਪਾਂ ਬਣਾਉਂਦੇ ਹਾਂ ਇਹਨਾਂ ਦਾ ਬੈਟਰ, ਜੋ ਕਿ ਆਪਾਂ ਬੇਸਣ ਤੋਂ ਤਿਆਰ ਕਰੂੰਗੇ। ਤੇ ਬੇਸਣ ਜਿਹੜਾ ਆਪਾਂ ਨੇ ਇੱਕ ਬਰਤਨ ਦੇ ਵਿੱਚ ਪਾ ਲੈਣਾ। ਬੇਸਣ ਤੁਸੀਂ ਜਿੰਨੇ, ਜੇ ਮੰਨ ਲਓ ਤੁਸੀਂ ਤਿੰਨ ਚਾਰ ਆਲੂਆਂ ਦੇ ਬਣਾ ਰਹੇ ਹੋ ਫਿੰਗਰ ਪਕੌੜਾ, ਤਾਂ ਤੁਸੀਂ ਐਦਾਂ ਦੇ ਜਿਹੜੇ 4-5 ਚਮਚ ਆ, ਠੀਕ ਹੈ ਜੀ, ਬੇਸਣ ਦੇ ਲੈ ਲੈਣੇ ਆ। ਤੇ ਛਾਣ ਬੇਸਣ ਜ਼ਰੂਰ ਲੈਣਾ ਹੈ, ਕਿਉਂਕਿ ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ, ਸੁੰਡੀ ਸਾਂਡੀ ਜਾਂ ਹੋਰ ਕੁਛ ਵੀ ਪੈ ਜਾਂਦਾ ਹੈ, ਠੀਕ ਹੈ ਜੀ। ਤੇ ਇੱਕ ਚਮਚ ਪਾਵਾਂਗੇ ਆਪਾਂ ਅਰਾਰੋਟ ਦਾ, ਇਹ ਨਾਲ ਥੋੜ੍ਹੇ ਜਿਹੇ ਕ੍ਰਿਸਪੀ ਹੋ ਜਾਊਗੇ। ਤੇ ਇਹ ਵੀ ਆਪਾਂ ਨੇ ਛਾਣਨਾ ਹੈ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਅਜਵਾਇਣ ਪਾਉਣੀ ਆ ਥੋੜ੍ਹੀ ਜਿਹੀ ਕਰਸ਼ ਕਰਕੇ, ਨਮਕ ਪਾਵਾਂਗੇ, ਠੀਕ ਹੈ ਜੀ, ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨੇ ਚਾਟ ਮਸਾਲਾ ਵੀ ਪਾਉਣਾ ਇਹਦੇ ਤੇ, ਨਮਕ ਥੋੜ੍ਹਾ ਜਿਹਾ ਘੱਟ ਰੱਖਿਓ। ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਟਰਮਰਿਕ ਪਾਊਡਰ, ਇਹਦੇ ਨਾਲ ਬੇਸਣ 'ਚ ਇੱਕ ਕਲਰ ਆ ਜਾਊਗਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ। ਤੇ ਲਓ ਜੀ, ਇੰਨਾ ਕੁ ਸਮਾਨ ਆਪਾਂ ਨੇ ਇਹਦੇ ਵਿੱਚ ਪਾਉਣਾ, ਹੋਰ ਇਹਦੇ ਵਿੱਚ ਆਪਾਂ ਨੇ ਕੁਛ ਨਹੀਂ ਪਾਉਣਾ ਹੈਗਾ। ਤੇ ਹੁਣ ਆਪਾਂ ਇਹਨੂੰ ਘੋਲ ਦੂੰਗੇ।
ਚੰਗੀ ਤਰ੍ਹਾਂ, ਤਾਂ ਜੋ ਇਹਦੇ ਵਿੱਚ ਕੋਈ ਗੱਠ ਗੁੱਠ ਨਾ ਰਹੇ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ, ਚਮਚੇ ਦੀ ਜਿੱਦਾਂ ਕਿ ਡੰਡੀ ਹੁੰਦੀ, ਠੀਕ ਹੈ ਜੀ, ਡੰਡੀ ਵਾਲੀ ਸਾਈਡ ਤੋਂ ਤੁਸੀਂ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾ ਦੇਣਾ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ ਹੈਗਾ, ਨਹੀਂ ਆਪਣੇ ਜਿਹੜੇ ਫਿੰਗਰ ਪਕੌੜੇ ਆ ਉਹ ਜ਼ਿਆਦਾ ਕਾਲੇ ਹੋਣਗੇ। ਤੇ ਲਓ ਜੀ, ਇੱਦਾਂ ਦਾ ਆਪਾਂ ਨੇ ਬੇਸਣ ਜਿਹੜਾ ਇੰਨਾ ਕੁ ਗਾੜਾ ਇਹ ਰੱਖਣਾ ਏ। ਤੁਹਾਨੂੰ ਮੈਂ ਚਮਚ ਨਾਲ ਦਿਖਾ ਦਿੰਦਾ, ਠੀਕ ਹੈ ਜੀ, ਇਸ ਤਰੀਕੇ ਦਾ। ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜਾ ਵੀ ਨਹੀਂ। ਤੇ ਹੁਣ ਆਪਾਂ ਢੱਕ ਕੇ ਰੱਖ ਦੂੰਗੇ ਤਕਰੀਬਨ 15 ਮਿੰਟ ਇਹਨੂੰ। ਉਸ ਤੋਂ ਬਾਅਦ ਬਣਾਵਾਂਗੇ ਆਪਾਂ ਫਿੰਗਰ ਪਕੌੜੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਕਿ ਜਿਹੜੀ ਆਪਾਂ ਨੇ ਇਹਦੇ ਵਿੱਚ ਪਾਉਣੀ ਆ, ਇਹ ਹੈਗਾ ਜੀ ਲਸਣ ਤੇ ਹਰੀ ਮਿਰਚ ਦਾ ਪੇਸਟ। ਇਹ ਆਪਾਂ ਇਹਦੇ ਵਿੱਚ ਜ਼ਰੂਰ ਪਾ ਲਾਂਗੇ, ਠੀਕ ਹੈ ਜੀ, 1.5 ਚਮਚ, ਕਿਉਂਕਿ ਇਹਦੇ ਵਿੱਚ ਲਸਣ ਤੇ ਹਰੀ ਮਿਰਚ ਦਾ ਮਿਰਚ ਬਣਾਈ ਹੋਈ ਪੇਸਟ ਬਣਾਇਆ ਹੋਇਆ ਏ। ਇਹ ਨਾਲ ਕਿ ਜਿਹੜਾ ਬਹੁਤ ਹੀ ਵਧੀਆ ਫਲੇਵਰ ਆਊਗਾ ਇਹਦੇ ਵਿੱਚ। ਤੇ ਲਓ ਜੀ, ਇਹਨੂੰ ਹੁਣ 10-15 ਮਿੰਟ ਵਾਸਤੇ ਛੱਡ ਦਿੰਦੇ ਆ, ਉਸ ਤੋਂ ਬਾਅਦ ਬਣਾਉਂਦੇ ਆ ਪਕੌੜੇ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਤੇਲ ਆ ਜਿਹੜਾ ਆਇਲ ਪਾ ਲਿਆ ਤੇ ਆਲੂ ਆਪਾਂ ਨੇ 5 ਮਿੰਟ ਪਹਿਲਾਂ ਜਦੋਂ ਪਕੌੜੇ ਬਣਾਉਣੇ ਆ ਬਾਹਰ ਕੱਢ ਦੇਣੇ ਆ, ਠੀਕ ਹੈ ਜੀ, ਐਦਾਂ ਦੀ ਜਾਲੀ ਦੇ ਵਿੱਚ, ਤਾਂ ਜੋ ਇਹਨਾਂ ਦਾ ਪਾਣੀ ਨੁੱਚੜ ਜਾਵੇ। ਤੇ ਸੇਕ ਵੀ ਆਪਣਾ ਹੋ ਗਿਆ ਏ। ਤੇ ਹੁਣ ਆਪਾਂ ਕਿਆ ਕਰੂੰਗੇ, ਇੱਕ ਇੱਕ ਪੀਸ ਆ ਜਿਹੜਾ ਇਹਦੇ ਤੇਲ ਦੇ ਵਿੱਚ ਛੱਡੂਗੇ। ਤੇ ਲਓ ਜੀ, ਤੇਲ ਗਰਮ ਹੈ ਜੀ ਐਨ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇੱਕ ਇੱਕ ਪੀਸ ਆ ਜਿਹੜਾ, ਠੀਕ ਹੈ ਜੀ, ਡਿੱਪ ਕਰਨਾ ਹੈ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਨੇ ਡਿੱਪ ਕਰਕੇ ਬੇਸਣ ਜਿਹੜਾ ਆਪਣਾ ਦੇਖੋ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇੰਨਾ ਕੁ ਗਾੜਾ ਹੋਣਾ ਚਾਹੀਦਾ, ਇਹ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਤੇ ਐਦਾਂ ਡਿੱਪ ਕਰਨਾ ਆਪਾਂ ਨੇ ਤੇ ਇਹਨੂੰ ਹਲਕਾ ਜਿਹਾ ਨਿਚੋੜ ਕੇ, ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜਾ ਆਪਾਂ ਤੇਲ ਦੇ ਵਿੱਚ ਛੱਡੀ ਜਾਣੇ ਇਹ ਸਾਰੇ ਪੀਸ ਆਪਾਂ ਨੇ, ਯਾਨੀ ਆਪਾਂ ਥੋੜ੍ਹੇ ਥੋੜ੍ਹੇ ਪੀਸ ਛੱਡ ਲੂੰਗੇ। ਸੋ ਇਸ ਤਰੀਕੇ ਨਾਲ ਛੱਡ ਲੂੰਗੇ ਆਪਾਂ ਸਾਰੇ ਪੀਸ। ਤੇ ਇੱਕ ਵਾਰ ਕਰਾਂਗੇ ਆਪਾਂ ਇਹਨਾਂ ਨੂੰ ਕੱਚੇ ਤੇ ਫਿਰ ਦੁਬਾਰਾ ਤੋਂ ਕਰਾਂਗੇ ਆਪਾਂ ਇਹਨਾਂ ਨੂੰ ਪੱਕੇ। ਯਾਨੀ ਕਹਿਣ ਦਾ ਮਤਲਬ ਇੱਕ ਵਾਰ ਆਪਾਂ ਇਹਨਾਂ ਨੂੰ ਹਾਫ ਡਨ ਕਰੂੰਗੇ ਤੇ ਉਸ ਤੋਂ ਬਾਅਦ ਕਰੂੰਗੇ ਫੁੱਲ ਡਨ। ਤੇ ਇੱਕ ਵਾਰ ਆਪਾਂ ਨੇ ਇਹ ਕਰਨੇ ਆ ਜੀ ਹਾਫ ਫਰਾਈ, ਠੀਕ ਹੈ ਜੀ, ਇਸ ਤਰੀਕੇ ਨਾਲ ਕੱਢ ਕੇ ਫਰਾਈ ਕਰਕੇ ਆਪਾਂ ਨੇ ਨਾਰਮਲ ਐਦਾਂ ਦੇ, ਠੀਕ ਹੈ ਜੀ, ਜਿਵੇਂ ਕਿ ਨੈਪਕਿਨ ਲਾ ਲੈਣਾ ਆਪਾਂ ਨੇ ਕੋਈ, ਤਾਂ ਜੋ ਐਕਸਟਰਾ ਤੇਲ ਆ ਨੈਪਕਿਨ ਦੇ ਵਿੱਚ ਆ ਜਾਊਗਾ। ਤੇ ਇਸ ਤਰੀਕੇ ਨਾਲ ਪਹਿਲਾਂ ਆਪਾਂ ਨੇ ਇਹ ਹਾਫ ਫਰਾਈ ਕਰਨੇ ਆ ਤੇ ਉਸ ਤੋਂ ਬਾਅਦ ਕਰਾਂਗੇ ਫਿਰ ਆਪਾਂ ਇਹਨਾਂ ਨੂੰ ਫੁੱਲ ਫਰਾਈ। ਤੇ ਲਓ ਜੀ, ਫਿੰਗਰ ਪਕੌੜੇ ਆ ਜਿਹੜੇ ਆਪਣੇ ਕੱਚੇ ਹੋ ਗਏ ਆ ਜੀ, ਆ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਇਹ। ਸੋ ਹੁਣ ਆਪਾਂ ਕਰਾਂਗੇ ਜੀ ਇਹਨਾਂ ਨੂੰ ਫੁੱਲ ਫਰਾਈ, ਠੀਕ ਹੈ ਜੀ। ਤੇ ਤੁਸੀਂ ਇੱਕ ਗੱਲ ਦਾ ਬਸ ਖਿਆਲ ਰੱਖਣਾ, ਜਦੋਂ ਵੀ ਇਹ ਫਰਾਈ ਕਰਨੇ ਆ ਪਹਿਲੀ ਵਾਰ ਤੁਸੀਂ ਤਕਰੀਬਨ 5-6 ਮਿੰਟ ਲਵਾਉਣੇ ਇਹਨਾਂ ਨੂੰ ਚੰਗੀ ਤਰ੍ਹਾਂ ਐਨ ਮੱਠੇ ਆਂਚ ਪਰ, ਯਾਨੀ ਸੇਕ ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ, ਘੱਟ ਵੀ ਨਹੀਂ, ਤਾਂ ਜੋ ਇਹ ਜਿਹੜੇ ਆਲੂ ਆ ਅੰਦਰ ਤੇ ਐਨ ਚੰਗੀ ਤਰ੍ਹਾਂ ਪੱਕ ਜਾਵੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫੁੱਲ ਫਰਾਈ।
ਤੇ ਲਓ ਜੀ, ਹੁਣ ਆਪਾਂ ਫਿੰਗਰਾਂ ਨੂੰ ਕਰਦੇ ਆ, ਯਾਨੀ ਫਿੰਗਰ ਪਕੌੜੇ ਨੂੰ ਕਰਦੇ ਆ ਫੁੱਲ ਫਰਾਈ। ਤੇ ਫਰਾਈ ਜਦੋਂ ਤੁਸੀਂ ਇਹ ਕੜਾਹੀ ਦੇ ਵਿੱਚੋਂ ਪਹਿਲੀ ਵਾਰ ਕੱਢਣੇ ਆ, ਉਸ ਤੋਂ ਬਾਅਦ ਤਕਰੀਬਨ 5-6 ਮਿੰਟ ਬਾਅਦ ਫਰਾਈ ਕਰਨੇ ਆ, ਜਦੋਂ ਥੋੜ੍ਹੇ ਜਿਹੇ ਠੰਡੇ ਹੋ ਗਏ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਕਰ ਲਾਂਗੇ ਇਹਨਾਂ ਨੂੰ ਫਰਾਈ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਜਦੋਂ ਆਪਾਂ ਨੇ ਇਹ ਦੁਬਾਰਾ ਫਰਾਈ ਕਰਨੇ ਆ, ਸੇਕ ਉਦੋਂ ਵੀ ਤੁਹਾਡਾ ਜਿਹੜਾ ਮੀਡੀਅਮ ਹੀ ਹੋਣਾ ਚਾਹੀਦਾ ਏ। ਜ਼ਿਆਦਾ ਸੇਕ ਹੋਊਗਾ, ਕੰਮ ਫੇਰ ਉਹੀ ਹੋਊਗਾ, ਠੀਕ ਹੈ ਜੀ। ਉੱਪਰ ਤੇ ਪਕੌੜੇ ਪੱਕ ਜਾਣੇ ਆ ਤੇ ਵਿੱਚ ਤੇ ਰਹੋਗੇ ਕੱਚੇ। ਤੇ ਲਓ ਜੀ, ਇਹਨਾਂ ਨੂੰ ਪਕਾ ਲੈਂਦੇ ਆ ਹੁਣ। ਤੇ ਜਦੋਂ ਦੁਬਾਰਾ ਪਕਾਉਣੇ ਆ, 4-5 ਮਿੰਟ ਆਪਾਂ ਨੇ ਇਹਨਾਂ ਨੂੰ ਫੇਰ ਲਾਉਣੇ ਆ ਚੰਗੀ ਤਰ੍ਹਾਂ। ਤੇ ਲਓ ਜੀ, ਫਿੰਗਰ ਪਕੌੜੇ ਆਪਣੇ ਹੋ ਚੁੱਕੇ ਆ ਜੀ ਫਰਾਈ। ਹੁਣ ਆਪਾਂ ਨੇ ਨਿਚੋੜ ਨਿਚੋੜ ਕੇ ਇਹ, ਠੀਕ ਹੈ ਜੀ, ਐਦਾਂ ਦਾ ਕੋਈ ਅਖਬਾਰ ਜਾਂ ਆਪਾਂ ਨੇ ਨੈਪਕਿਨ ਤੇ ਕੱਢ ਲੈਣੇ ਇੱਦਾਂ ਫੋਲ ਫੋਲ ਕੇ, ਤਾਂ ਜੋ ਇਹਦਾ ਜਿਹੜਾ ਐਕਸਟਰਾ ਤੇਲ ਆ ਉਹ ਨੈਪਕਿਨ ਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਫੋਲ ਫੋਲ ਕੇ ਜੇ ਕੱਢ ਲੂੰਗੇ ਇਹਨਾਂ ਨੂੰ। ਤੇ ਲਓ ਜੀ, ਫਿੰਗਰ ਪਕੌੜੇ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਘਰੇ ਤੁਸੀਂ ਫਿੰਗਰ ਪਕੌੜੇ ਬੇਸਣ ਵਾਲੇ। ਤੇ ਇਹਨਾਂ ਨੂੰ ਤੁਸੀਂ ਸੌਸ ਨਾਲ, ਠੀਕ ਹੈ ਜੀ, ਕਿਸੇ ਵੀ ਹਰੀ ਚਟਣੀ ਜਾਂ ਰੈੱਡ ਸੌਸ ਨਾਲ ਸਰਵ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।